ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome ਆ। ਤੇ ਬਾਈ ਲੱਗੇ ਵੀਡੀਓ ਬਣਾਉਣ, ਤੇ ਬਾਈ ਕੋਲ ਦੋ ਹੀ ਪਸ਼ੂ ਆ ਤੇ ਬਹੁਤ ਵਧੀਆ ਪਸ਼ੂ ਬਾਈ ਕੋਲ। ਤੇ ਮਾਣਾ ਬਾਈ ਕਿਤੇ ਗਿਆ ਆ, ਆਪਣਾ ਕਰਨ ਵੀਰ ਭਰਾ ਆਇਆ ਆ ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਜੇ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਹੋਰ ਭੋਲੇ ਵੀ ਠੀਕ ਠਾਕ?
ਵਧੀਆ ਵਧੀਆ ਵੀਰ ਜੀ।
ਹੋਰ ਬਾਈ ਜੀ ਕੀ ਹਾਲ ਜੇ?
ਹਾਂਜੀ ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ ਜੀ।
ਹਾਂਜੀ ਵਧੀਆ ਵਧੀਆ।
ਠੀਕ ਜੀ।
ਵੀਰ ਹੁਣੀ ਗਏ ਸੀ ਬਾਹਰ ਤੇ ਮੈਂ ਕਿਹਾ ਚਲੋ ਦੋ ਕੁ ਪਸ਼ੂ ਹੈਗੇ ਘਰ ਤੇ ਬਣਾ ਦਈਏ ਵੀਡੀਓ।
ਹਾਂਜੀ ਹਾਂਜੀ, ਠੀਕ ਹੈ, ਠੀਕ ਜੀ,
ਬੜੇ ਚੰਗੇ ਜਾਨਵਰ ਐ, ਨਾਮੀ ਝੋਟੀਆਂ ਜਿਹੜੀਆਂ ਦੁੱਧ ਵਾਲੀਆਂ ਝੋਟੀਆਂ।
ਠੀਕ ਹੈ, ਠੀਕ ਜੀ।
ਹਾਂਜੀ ਹਾਂਜੀ, ਸਭ ਵਧੀਆ ਵਧੀਆ, ਤੁਸੀਂ ਸੁਣਾਓ?
ਤੇ ਹੋਰ ਸੁਣਾਓ, ਵਧੀਆ ਜੀ? ਅੱਜ ਬਾਈ ਹਣੀ ਦਰਸ਼ਨ ਦੇਣ ਆਏ ਆ।
ਹਾਂਜੀ ਹਾਂਜੀ ਹਾਂਜੀ, ਸਭ ਵਧੀਆ ਜੀ।
ਠੀਕ ਜੀ। ਹਾਂਜੀ
ਆਹ ਵੀਰ ਜੀ ਪਹਿਲਣ ਝੋਟੀ ਸੂਈ ਆ, ਕੋਈ ਲਾਲੇ ਨੂੰ ਢਾਈ ਮਹੀਨੇ, ਕੋਈ ਲਾਲੇ ਚ ਤਿੰਨ ਮਹੀਨੇ ਸੂਈ ਨੂੰ।
ਹਾਂਜੀ ਹਾਂਜੀ, ਠੀਕ ਜੀ,
ਗਾਂ ਕ੍ਰੋਸ ਹੋਈ ਆ, ਵੀਰ ਹੁਣੀ ਦੱਸ ਦੇਣਗੇ ਸਾਰੀ ਡਿਟੇਲ। ਹੁਣ ਜਿਹੜਾ ਇਹਦੇ ਕੋਲ ਦੁੱਧ ਹੋਊਗਾ ਕੋਈ ਗਿਆਰਾਂ ਕੋਈ ਬਾਰਾਂ, ਦਸਾਂ ਕਿਲੋਆਂ ਦੀ ਗਾਰੰਟੀ ਨਾਲ ਸਾਡੇ ਕੋਲ ਕੋਈ ਝੋਟੀ ਲੈ ਜੇ।
ਠੀਕ ਬਾਈ ਜੀ। ਹਾਂਜੀ, ਠੀਕ, ਦਸ ਕਿਲੋ ਦੁੱਧ ਹੈਗਾ ਆ।
ਹਾਂਜੀ, ਪਹਿਲਣ ਝੋਟੀ ਸੂਈ ਜੇ, ਗਾਂ ਗਾਂ ਕ੍ਰੋਸ ਹੋਈ ਆ।
ਤੇ ਗਾਂ ਤੇ ਕਰੋਸ ਹੋਈ ਆ ਤੇ ਬਾਈ ਡਿਟੇਲ ਦੱਸਣਗੇ।
ਬਾਕੀ ਵੀਰ ਜੀ ਤੁਹਾਨੂੰ ਡਿਟੇਲ ਦੱਸ ਦੇਣਗੇ ਸਾਰੇ ਮਾਣਾ ਵੀਰ। ਹਾਂਜੀ ਹਾਂਜੀ ਹਾਂਜੀ, ਵੇਖੋ ਵੀਰ ਜੀ ਕੀ ਜਗਾੜ ਲੱਗਾ ਝੋਟੀ ਨੂੰ, ਥਣ ਥੁਣ ਵੇਖੋ ਕੀ ਲੱਗਾ।
ਤੇ ਦਸ ਲੀਟਰ ਪੱਕਾ ਕਹਿੰਦੇ ਮਿਨੀਮਮ ਦੁੱਧ ਆ। ਝੋਟੀ ਦੇਖੋ, ਜਗਾੜ ਥਾਂ ਥੁਣ ਬਹੁਤ ਸੋਹਣਾ ਲੱਗਾ ਆ। ਤੇ ਦੁੱਧ ਵਾਲੀ ਪੈ ਵੇਖ ਲਓ ਪੂਰੀ ਤਗੜੀ ਤੇ ਝੋਟੀ ਪੂਰੀ ਵਧੀਆ।
ਹਾਂਜੀ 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 ਹਾਂਜੀ, ਦਸ ਕਿਲੋ ਜਿਹੜਾ ਪੂਰਾ ਲੀਟਰ ਮਾਰ ਕੇ।
ਹਰਿਆਣੇ ਟੈਗ ਟੁੱਕ ਪਿਆ ਆ ਤੇ ਸਰਚ ਕਰਕੇ ਕੱਢ ਸਕਦੇ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਠੀਕ ਜੀ, ਤੋਰੋ ਬਾਈ ਜੀ।
ਤੋਰ ਦੇ ਭਾਜੀ। ਵੇਖੋ ਵੀਰ ਜੀ ਝੋਟੀ ਕੀ ਜਗਾੜ ਬਣਾਈ ਫਿਰਦੀ ਥੱਲੇ।
ਠੀਕ ਹੈ ਬਾਈ ਜੀ, ਪੂਰੀ ਹੱਥ ਕਰਾਈ ਝੋਟੀ ਨੇ ਤੇ ਅੱਜ ਬਾਈ ਹੋਣੀ ਫਿਰ ਕਰਾਉਣਗੇ ਕਰਾਉਣਗੇ ਹੱਥ।
ਹਾਂਜੀ ਹਾਂਜੀ ਹਾਂਜੀ, ਪੂਰੇ ਪੂਰੇ। ਤੇ ਵੀਰ ਹੁਣੀ ਗਏ ਸੀ, ਮੈਂ ਕਿਹਾ ਮਗਰੋਂ ਮਾਲ ਵੇਚ ਦਈਏ, ਫਿਰ ਪਾ ਦਈਏ ਝੋਟੀਆਂ ਸਾਰੀਆਂ।
ਠੀਕ ਹੈ, ਠੀਕ ਹੈ ਬਾਈ, ਚਾਹੀਦਾ ਆ ਤੇ।
ਹਾਂਜੀ ਹਾਂਜੀ ਹਾਂਜੀ, ਵੇਖੋ ਕੀ
ਹਾਂਜੀ,
ਥਣ ਵੇਖੋ ਵੀਰ ਜੀ ਕੀ ਲੱਗਾ ਝੋਟੀ।
ਥਣ ਵੇਖੋ ਵੀਰ ਜੀ ਪੂਰੀ ਪੂਰੀ ਪੂਰੀ।
ਪੂਰੀ ਝੋਟੀ ਵਧੀਆ ਬਲੈਕ ਮਲਵੈਣ ਝੋਟੀ ਆਈ ਬਾਈ ਕੋਲ, ਬਹੁਤ ਸੋਹਣੀ। ਤੇ ਕਰੋਸ ਵੀ ਇਹ ਬੱਚਾ ਵਿਖਾ ਦਿੰਨੇ ਆ।
ਐ ਝੋਟੀ ਕੋ ਜਿਹੜਾ ਪੂਰਾ ਦਸ ਕਿਲੋ ਦੁੱਧ ਹੋਊਗਾ ਕੋਈ।
ਵਧੀਆ ਦਾਖਲ ਦੁੱਧ ਹੈਗਾ ਆ ਤੇ ਸੋਹਣੀ ਝੋਟੀ ਦਾ ਆ ਬੱਚਾ ਕੋਈ ਲਾਲੇ ਦੋਵਾਂ ਢਾਈਆਂ ਮਹੀਨਿਆਂ ਦਾ।
ਹਾਂਜੀ, ਕੰਡੇ ਤੇ ਧਰਨ ਵਾਲਾ। ਢਾਈ ਦੋਵਾਂ ਦੇ ਲਾਲੇ, ਕੋਈ ਢਾਈਆਂ ਦਾ ਲਾਲੇ, ਕੋਈ ਤਿੰਨਾਂ ਦਾ, ਮਤਲਬ ਕਿ ਇੰਨਾ ਕੁ ਢਾਈਆਂ ਕੁ ਦਾ ਹੈਗਾ ਜੇ।
ਠੀਕ ਹੈ, ਦੋਵਾਂ ਢਾਈਆਂ ਦਾ। ਠੀਕ ਜੀ।
ਹਾਂਜੀ, ਗਾਂ ਕ੍ਰੋਸ ਹੋਈ ਆ, ਵੀਰ ਨੂੰ ਪਤਾ ਸਾਰੀ ਡਿਟੇਲ।
ਗਾਂ ਕਰੋਸ ਹੋਈ ਆ ਤੇ ਉਹਦੀ ਵੀ ਗਰੰਟੀ ਨਹੀਂ ਹੈਗੀ।
ਹਾਂਜੀ ਹਾਂਜੀ, ਪੂਰੀ ਐ ਝੋਟੀ ਵਧੀਆ, ਵੇਖੋ ਝੋਟੀ ਦਾ।
ਠੀਕ ਜੀ, ਕਰੋਸ ਦੀ ਕੋਈ ਗਰੰਟੀ ਨਹੀਂ, ਖਲੋਵੇ ਨਾ ਖਲੋਵੇ ਹਨਾ।
ਹਾਂਜੀ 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 ਹਾਂਜੀ, ਉਹ ਬਾਕੀ ਕਰ ਦੇਣਗੇ ਵੀਰ।
ਔਰ ਉਹ ਘਰ ਵਾਲੇ ਵੀਰਾਂ ਨੇ ਆਖਿਆ ਕਰੋਸ ਹੋਈ ਆ ਤੇ ਵਧੀਆ ਝੋਟੀ ਸਿੰਗੀ ਸੁੰਗੀ ਪੂਰੀ ਸੋਹਣੀ ਲੱਗੀ ਆ, ਵਧੀਆ ਬੂਥੀ ਬਾਥੀ ਘੈਂਟ ਆ।
ਹਾਂਜੀ ਹਾਂਜੀ ਹਾਂਜੀ, ਪੂਰੀ ਪੂਰੀ ਜਾਨ ਵਾਲੀ ਹੈਗੇ।
ਹਾਂਜੀ,
ਥਣ ਥੁਣ ਵੇਖੋ ਕਿੱਡਾ ਵਧੀਆ ਲੱਗਾ ਜੇ।
ਠੀਕ ਹੈ ਬਾਈ ਜੀ, ਪੂਰਾ ਲੇਵਾ ਲਵਾ ਵਧੀਆ, ਥਾਂ ਜਗਾੜ ਪੂਰਾ ਸੋਹਣਾ ਲੱਗਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ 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 ਬਿਲਕੁਲ, ਥਣ ਥੁਣ ਪੂਰਾ।
ਤੇ ਕੀ ਬਾਈ ਜੀ ਮੁੱਲ ਜੇ ਫਿਰ ਇਹਦਾ?
ਵੀਰ ਮੁੱਲ ਕਰੀਏ ਇਹਦਾ ਭਾਵੇਂ ਪਚਾਸੀ ਭਾਵੇਂ ਕਰੀਏ ਅੱਸੀ, ਅੱਸੀ ਚੋਂ ਦੋ ਹਜ਼ਾਰ ਛੱਡ ਦਾਂਗੇ।
ਹਾਂ ਹਾਂ, ਅੱਸੀ ਦੋ
ਹਾਂਜੀ, ਅੱਸੀ ਚ
ਪਝੱਤਰ ਦੀ ਦੇ ਦਾਂਗੇ ਵੀਰ ਜੀ।
ਪਝੱਤਰ ਦੀ
ਪਝੱਤਰ ਦੀ ਵੀਰ ਮੇਰਾ ਹਾਂ ਨਾ ਜਿਹੜੀ ਯੈਸ ਨੋ, ਪਝੱਤਰ ਦੀ ਝੋਟੀ ਦੇ ਦਾਂਗੇ।
ਜੈਸ ਨੋ ਬਾਈ ਕਹਤਾ ਪਝੱਤਰ ਅੱਜ ਬਾਈ ਹੁਣਾਂ ਮੁੱਲ ਕੀਤਾ ਤੇ ਪੂਰੀ ਗੱਲਬਾਤ ਕਰਕੇ ਵੇਖੋ ਕਦੇ ਲੈਸਾ ਕਰਦੇ ਪਤਾ ਕੰਮ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਝੋਟੀ ਬੜੀ ਵੀਰ ਜੀ ਪਤਲੀ ਚਮੜੀ ਝੋਟੀ ਏ, ਦੁੱਧ
ਪਝੱਤਰ ਦੀ।
ਝੋਟੀ ਤੇ
ਠੀਕ ਜੀ,
ਵਾਲੀ ਏ।
ਪੂਰੀ ਹੈਗੇ।
ਵਧੀਆ ਝੋਟੀ ਕੁੰਦੀ ਤੇ ਬਾਈ ਕਹਿੰਦਾ ਪਝੱਤਰ ਹਜ਼ਾਰ ਦੀ।
ਤੇ ਸੱਜਰਾਂ ਜਿੱਡਾ ਹੀ ਲੇਵਾ ਲਈ ਫਿਰਦੀ ਜੇ
ਹਾਂਜੀ ਹਾਂਜੀ, ਸੱਜਣਾ ਨਾਲ ਵੱਧ ਕੇ ਵੇਖੋ ਤੇ ਸਹੀ ਵੀਰ ਜੀ ਕੀ
ਹੈ ਸੱਜਣਾ
ਹਨਾ।
ਬਣੀ ਆ।
ਵੀਰ ਜੀ, ਕਿਸੇ ਕੋ ਸੇਵਾ ਹੀ ਨਹੀਂ ਹੋਈ ਵੀਰ ਕੋ, ਮਾੜੇ
ਹਾਂਜੀ ਹਾਂਜੀ
ਸਹੀ ਗੱਲ ਜੀ,
ਘਰੋਂ ਆਈ ਹੈ ਦੁੱਧ ਵਾਲੀ ਝੋਟੀ।
ਹਾਂਜੀ, ਦਸ ਕਿਲੋ ਦੁੱਧ ਜਿਹੜਾ ਇਹਦੇ ਕੋਲ ਹੈਗਾ ਗਾਰੰਟੀ
ਠੀਕ ਠੀਕ, ਸਹੀ ਗੱਲ ਹੈ।
ਹੁਣ ਵੀ
ਵਾਲਾ।
ਤੇ ਦਸ ਦੁੱਧ ਆ।
ਝੋਟੀ ਬਾਰਾਂ ਕਿਲੋ ਹੀ ਦੁੱਧ ਦੇਈ ਜਾਊਗੀ, ਸੇਵਾ ਹੀ ਨਹੀਂ ਹੋਈ ਕਿਸੇ।
ਠੀਕ ਹੈ ਭਾਈ, ਠੀਕ ਜੀ।
ਹਾਂ, ਝੋਟੀ ਵਾਧੂ ਦੁੱਧੋਂ ਜੇ ਕੋਈ ਸੇਵਾ ਕਰੂ ਚੰਗੀ ਤੇ।
ਤੇ ਪਝੱਤਰ ਹਜ਼ਾਰ ਦੀ ਬਾਈ ਕਹਿੰਦਾ ਹਾਂ ਨਾ ਦੇਣੀ ਆ, ਤੇ ਝੋਟੀ ਪੂਰੀ ਵਧੀਆ ਬ੍ਰਾਂਡ ਹੈ।
ਹਾਂਜੀ, ਪੂਰੀ ਵਧੀਆ ਵਧੀਆ।
ਤੇ ਪਹਿਲਾ ਸੂਆ ਜੇ,
ਹਾਂਜੀ, ਪਹਿਲਾ ਸੂਆ।
ਹਾਂਜੀ, ਹੁਣ ਦੂਜੇ ਸੂਏ ਨੇ ਸੂਣਾ ਜੇ।
ਤੇ ਦੂਜਾ ਸੂਆ ਸੋਹਣਾ, ਪਹਿਲਾ ਸੂਆ ਝੋਟੀ, ਪਹਿਲਾਂ ਝੋਟੀ ਸੋਹਣੀ ਗੁੰਦੀ ਟੌਪ ਕਲਾਸ ਤੇ ਵਧੀਆ ਦਾ ਬੱਚਾ ਦੋ ਲੱਲੇ ਢਾਈਆਂ ਵੀ ਨਾਲ ਲਾਲੇ, ਇਹ ਸਮਝ ਮੇਰੇ ਭਰਾ ਦੀ।
ਹਾਂਜੀ, ਪਹਿਲਣ ਪਹਿਲਣ ਪਹਿਲਣ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਠੀਕ ਜੀ, ਪਝੱਤਰ ਹਜ਼ਾਰ ਦੀ ਹਾਂ ਨਾ। ਠੀਕ ਹੈ ਬਾਈ ਜੀ, ਠੀਕ ਜੀ।
ਮੈਂ ਕਹਿੰਦਾ ਵੀਰ ਜੀ, ਜਿਹੜੀ ਕਿਸੇ ਨੇ ਸੱਜਰ ਲੈਣੀ ਨਾ, ਆਹ
ਹਾਂਜੀ ਜੀ।
ਹਾਂ ਸਹੀ ਆ।
ਵੇਖੋ ਕਿੱਡੀ ਵਧੀਆ, ਪੂਰਾ ਦਸ ਕਿਲੋ ਦੁੱਧ ਵਾ।
ਤੇ ਗਾਂ ਬਣੀ ਵੀ ਹੈਗੀ ਹਨਾ, ਇਹਨੇ ਖਲੋ ਵੀ ਜਾਣਾ ਆ, ਕਿਉਂਕਿ ਨਸਲੀ ਝੋਟੀਆਂ ਖਲੋ ਜਾਂਦੀਆਂ, ਇਹ ਉਹਦੇ ਹੈਗੀਆਂ ਨਹੀਂ, ਇਹ ਫਿਰ ਜਾਣਾ।
ਗਾਂ ਬਣੀ ਵੀ ਹੈਗੀ ਆ, ਖਲੋ ਜਾਣਾ ਝੋਟੀ ਨੇ। ਹਾਂਜੀ ਹਾਂਜੀ ਹਾਂਜੀ, ਬਿਲਕੁਲ। ਇਹ ਕਿਹੜੀ ਦੇਸੀ ਮੈਂ ਨਾਲੇ।
ਤੇ ਦੇਸੀ ਮੈਂ ਆ, ਮਗਰ ਵੀ ਕੱਟੀ ਏ, ਮਗਰ ਵੀ ਕੱਟੀ, ਦੁੱਧ ਵੀ ਦੇ ਗਾਂ ਬਣੀ ਆ।
ਬਿਲਕੁਲ ਬਿਲਕੁਲ। ਹਾਂਜੀ, ਤੇ ਆਪ ਵੀ ਕੱਟੀ ਵੇਖ ਲਓ ਕਿ ਉਮਰ ਕਿਤੇ ਕਿੰਨੀ ਆ।
ਉਮਰ ਹੀ ਕਿੰਨੀ ਗਿਆ।
ਹਾਂਜੀ, ਪਹਿਲਣ ਝੋਟੀਆਂ ਦੁੱਧ ਵਾਲੀ।
ਸਹੀ ਗੱਲ ਬਾਈ ਜੀ, ਪੂਰੇ ਫਾਇਦੇਮੰਦ ਝੋਟੀ ਆ, ਸਾਰੇ ਬੰਨੇ ਵਧੀਆ।
ਹਾਂਜੀ ਹਾਂਜੀ, ਪੂਰੀ ਫਾਇਦੇ ਵਾਲੀ।
ਪਝੱਤਰ ਹਜ਼ਾਰ ਦੀ ਹਾਂ ਨਾ, ਸੋਹਣੀ ਝੋਟੀ। ਸਹੀ ਗੱਲ ਬਾਈ ਜੀ, ਸਹੀ ਗੱਲ।
ਹਾਂਜੀ ਹਾਂਜੀ,
ਸਾਰੀ ਡਿਟੇਲ ਇੱਕ ਫੇਰ ਵਿਖਾ ਦਿੰਦੇ ਆਲੇ ਦੁਆਲੇ ਹਨਾ।
ਵਿਖਾ ਦਿਓ ਵਿਖਾ ਦਿਓ
ਥਾਂ ਥੋਂ ਦੇਖੋ, ਚੈੱਕ ਕਰੋ, ਇਸ ਲੇਵਾ ਲੂਵਾ ਵਿਖਾ ਦਈਏ।
ਵਿਖਾ ਦਿਓ ਵਿਖਾ ਦਿਓ।
ਚਲੋ ਬਾਈ ਸਾਈਡ ਮਾੜਾ ਇਧਰੋਂ ਵਿਖਾ ਦਈਏ ਥਾਂ।
ਨਾ ਵਿਖਾ ਦਿਓ। ਹਾਂ, ਪੂਰੀ ਜਾਨ ਵਾਲੀ ਆ ਕਿ ਝੋਟੀ ਦੇਸੀ ਥੋੜੀ ਆ, ਉਧਰ ਦੀ ਝੋਟੀ
ਠੀਕ ਹੈ, ਠੀਕ ਹੈ ਬਾਈ, ਸਹੀ ਗੱਲ, ਸਹੀ ਗੱਲ। ਰਾਹ ਦੱਸੋ ਬਾਈ ਜੀ।
ਆ। ਵੀਰ ਜੀ ਆ ਗਿਆ ਬ੍ਰਾਂਡਡ ਪੀਸ।
ਬ੍ਰਾਂਡਰ ਆ, ਤੋਹਫਾ ਵੱਡਾ।
ਹਾਂਜੀ, ਇਹ ਨਾ ਵੀਰ ਤੁਹਾਨੂੰ ਮੈਂ ਦੀ ਸਾਰੀ ਹਿਸਟਰੀ ਦੱਸ ਦਿੰਨੇ ਆ।
ਹਾਂਜੀ
ਇਹਨੂੰ ਸੂਈ ਨੂੰ ਕੋਈ ਹੋ ਗਿਆ ਮਹੀਨਾ ਲਾ ਲੇ, ਕੋਈ ਮਹੀਨੇ ਦੇ ਉੱਤੇ ਪੰਜ ਦਸ ਦਿਨ ਲਾ ਲੇ, ਕੋਈ ਡੇਢ ਮਹੀਨਾ ਲਾ ਲੇ, ਮਤਲਬ ਡੇਢ ਮਹੀਨੇ ਦੇ ਅੰਦਰ ਅੰਦਰ ਝੋਟੀ ਆ।
ਠੀਕ ਹੈ, ਮਹੀਨਾ ਡੇਢ ਮਹੀਨੇ ਲਾ ਲੈ।
ਤੇ ਬੱਚਾ ਇਹਦਾ ਗਿਆ ਜੇ ਮਰ, ਗੱਬਨ ਦੇ ਪੈਸੇ ਲਾਏ ਸੀ ਤੇ ਆਪਣੇ ਕੋਲ ਬੱਚੇ ਦੀ ਵੀਡੀਓ, ਮਤਲਬ ਕਿ ਗੱਬਨ ਦੀ ਵੀਡੀਓ ਹੈਗੀ ਆ।
ਠੀਕ ਠੀਕ ਜੀ। ਬੱਚਾ ਮਰ ਗਿਆ। ਠੀਕ ਜੀ, ਠੀਕ ਠੀਕ ਜੀ,
ਜੇ ਕੋਈ ਵੀਰ ਮੰਗੂ ਤੇ ਗੱਬਨ ਦੀ ਵੀਡੀਓ ਇਹਨੂੰ ਪਾ ਦਾਂਗੇ।
ਠੀਕ ਹੈ।
ਤੇ ਜਿਹੜਾ ਝੋਟੀ ਕੋਲ ਨਾ ਦੁੱਧ ਤੇ ਬੜਾ ਸੀ, ਬੱਚਾ ਮਰਨ ਕਰਕੇ ਥੋੜਾ ਕਰ ਗਈ ਇਹ ਰਿਵਾਜ ਆ।
ਹਾਂਜੀ,
ਹੁਣ ਜਿਹੜਾ ਝੋਟੀ ਕੋ ਕੋਈ ਦੁੱਧ ਲਾ ਲੇ ਨੌ, ਕੋਈ ਦਸ, ਅੱਠਾਂ ਦੀ ਗਾਰੰਟੀ ਨਾਲ ਜਿਹੜਾ ਜਿੱਥੇ ਮਰਜ਼ੀ ਕੋਈ ਵੀਰ ਭਰਾ ਮੰਗਾ ਲੇ, ਅੱਠਾਂ ਕਿਲੋਆਂ ਦੀ ਗਾਰੰਟੀ ਨਾਲ।
ਇਹ ਵਾਲਾ ਕਰ ਗਈ ਜੀ। ਹਾਂਜੀ ਠੀਕ, ਸਹੀ ਗੱਲ ਜੀ। ਇਹ ਵੱਡੀ ਮੈਂ ਜੋ ਕਹਿੰਦੇ ਆ ਵੱਡੀ ਝੋਟੀ ਪੂਰੀ ਖੋਲੋ ਬਾਈ ਜੀ, ਪੂਰੀ ਚੌੜੀ ਗੁੰਦੀ ਰਾਜੀ।
ਵੱਡੀ ਝੋਟੀ ਵੱਡੀ ਤੇ ਖੋਲੋ ਵੀਰ। ਹਾਂਜੀ ਹਾਂਜੀ ਹਾਂਜੀ, ਵੇਖੋ ਕੀ ਜਗਾਟਾ ਜਗੂਟਾ ਲੱਗਾ ਜੀ, ਐ ਪੋਲੀ ਰੂ ਵਰਗੀ ਤੇ
ਠੀਕ ਹੈ ਬਾਈ ਜੀ, ਸਹੀ ਗੱਲ ਜੀ, ਸਹੀ ਗੱਲ ਬਾਈ ਜੀ। ਇਹ ਥੱਲੇ ਪੂਰਾ ਲੇਵਾ ਵਧੀਆ ਲਈ ਫਿਰਦੀ ਹੈ।
ਲੇਵਾ ਪੂਰਾ। ਤੇ ਵੇਖੋ ਵੀਰ ਜੀ ਥਣ ਥੁਣ।
ਸਹੀ ਗੱਲ ਬਾਈ,
ਹਾਂਜੀ, ਐ ਬਾਕੀ ਨਿੱਗਰ ਝੋਟੀ ਆ, ਰਾਜੀ ਰੂਜੀ ਪੂਰੀ।
ਪੂਰੀ ਸਿਰਾ। ਸਹੀ ਗੱਲ ਬਾਈ, ਸਹੀ ਗੱਲ, ਸਹੀ ਗੱਲ ਜੀ।
ਹਾਂਜੀ,
ਦੇਖੋ ਪੂਰੀ ਚਮਕ ਚਮਕਿਆ, ਪੂਰੀ ਬੋਥੀ ਬਾਥੀ ਸੋਹਣੀ ਹੈ।
ਬਾਕੀ ਬੂਥੀ ਬਾਥੀ ਵੇਖੋ ਵੀਰ ਜੀ, ਕਿੱਡੀ ਸੋਹਣੀ ਲੱਗੀ
ਐ ਸਿੰਘ ਸੁੰਗ ਵਧੀਆ ਗੋਲ,
ਸਹੀ ਗੱਲ, ਠੰਡੀ।
ਹੈਗੀ ਵੀ ਠੰਡੀ ਧੀਰੀ।
ਠੰਡੀ ਤੇਰੀ ਜਿੱਥੇ ਖਿਲਾਰਾ ਉੱਥੇ ਖਲੋ ਜਾਂਦੀ ਕਰਮ ਵਾਲੀ।
ਠੀਕ ਹੈ ਬਾਈ ਜੀ, ਸਹੀ ਗੱਲ ਬਾਈ, ਸਹੀ। ਤੋਰੋ ਬਾਈ ਜੀ, ਤੋਰੋ।
ਹੋਰ ਤੋਂ
ਅੱਜ ਬਾਈ ਨਾਲ ਫਿਰ ਵੀਡੀਓ ਬਣਾਤੀ ਆ।
ਬਣਾਤੀ ਬਣਾਤੀ, ਮੈਂ ਵੀਰ ਹੋਣੀ ਗਏ ਵੇਚ ਦਈਏ ਮਾਲ, ਦੋ ਬੱਜੇ ਹੀ ਡੰਗਰ ਘਰ।
ਹਨਾ, ਸਹੀ ਗੱਲ, ਸਹੀ ਗੱਲ। ਹਾਂਜੀ
ਬਾਕੀ ਚੰਗੀਆਂ ਸੂਈਆਂ ਝੋਟੀਆਂ ਜਿਹੜੀਆਂ ਉਹ ਵੀ ਸ਼ਾਮਾਂ ਤੱਕ ਆ ਜਾਣੀਆਂ ਜੇ।
ਹਾਂਜੀ, ਵਧੀਆ ਝੋਟੀਆਂ ਬਾਈ ਹੁਣ ਲਈਆਂ ਆ ਤੇ ਸ਼ਾਮ ਤੱਕ।
ਵਧੀਆ ਬੜੀਆਂ ਟੌਪ ਕਲਾਸ ਜਿਹਨੂੰ ਝੋਟੀਆਂ ਦੇ ਨਾ ਵੀਰ, ਇੱਕ ਝੋਟੀ ਲਈ ਆ।
ਠੀਕ ਜੀ, ਠੀਕ, ਪਰਸੋਂ ਤੱਕ ਵੀਡੀਓ ਬਣੂਗੀ।
ਹਾਂਜੀ ਹਾਂਜੀ ਹਾਂਜੀ, ਪਰਸੋਂ ਤੱਕ ਫੇਰ ਵੀਡੀਓ ਪੈ ਪਊਗੀ।
ਠੀਕ ਜੀ। ਤੇ ਕੀ ਮੁੱਲ ਬਾਈ ਜੀ ਇਹਦਾ?
ਵੀਰ ਜੀ ਮੁੱਲ ਤੇ ਤੁਹਾਨੂੰ ਪਤਾ ਕਿੱਡੀ ਮੈਂ ਆ, ਬੱਚੇ ਤੇ ਥੋੜਾ ਕਰਕੇ ਕਹੋ ਗਿਆ ਕੰਮ।
ਸਹੀ ਗੱਲ, ਬੱਚੇ ਥੋੜਾ ਘੇਰੀ ਕਰਦੀ ਆ। ਹਾਂਜੀ
ਮੁੱਲ ਕਰੀਏ ਵੀਰ ਇਹਦਾ ਸੱਤਰ ਪਝੱਤਰ, ਸੱਤਰ ਚੋਂ ਦੋ ਛੱਡ ਦਾਂਗੇ।
ਹਾਂ, ਸੱਤਰ ਦੋ
ਹਾਂਜੀ,
ਪੈਂਹਠ ਦੀ ਦੇ ਦਾਂਗੇ ਵੀਰ ਜੀ।
ਪੈਂਹਠ ਦੀ, ਪੈਂਹਠ ਹਜ਼ਾਰ ਦੀ ਵੱਡੀ ਮੱਝ ਝੋਟੀ, ਹਜ਼ਾਰ ਦੀ ਬਾਈ ਨਾਲ ਝੋਟੀ ਦੇਣੀ ਆ।
ਪੈਂਹਠ ਦੀ ਫਿਰ ਹਾਂ ਨਾ ਮੇਰਾ ਵੀਰ ਹੋਣੀ ਜੇ। ਵੈਸੇ ਵੀਰ ਚਲੋ ਚਲੋ ਵੀਰ ਜੀ, ਵੈਸੇ ਕਹਿਣਾ ਚਾਹੀਦਾ ਪੈਂਹਠ ਹਜ਼ਾਰ ਦੀ ਤੇ ਦੂਜੇ ਬੰਨੇ ਹੀ ਆ, ਜਿੱਡਾ ਝੋਟੀ ਦਾ ਵਜਨ ਵਜਨ ਵਾ।
ਹਾਂਜੀ, ਸਹੀ ਗੱਲ ਆ, ਸਹੀ
ਵਜਨ ਬੜਾ ਵੀਰ ਜੀ,
ਹਾਂਜੀ, ਇਹ ਤੇ ਥੋੜਾ ਬੱਚੇ ਕਰਕੇ ਥੋੜਾ ਹੋ ਗਈ ਆ ਝੋਟੀ, ਪਰ ਇਹ ਆ ਕਿ ਐ ਸੀਲ ਠੰਡੀ, ਬਾਕੀ ਇਹ ਨਹੀਂ ਗੱਲ ਕੋਈ ਭਾਰਾ ਭਾੜਾ ਪਾਓ ਥਾਪੀ ਮਾਰ ਕੇ ਚਲੋ।
ਗੱਲ। ਵੇਖੋ ਵੇਖੋ ਕਿੱਡਾ ਵੱਡਾ। ਹਾਂ, ਨਾੜ ਵੇਖੋ ਦੁੱਧ ਵਾਲੀ ਕੀ ਜੁਗਾੜ ਲਗਾ ਆ।
ਹਾਂਜੀ ਹਾਂਜੀ ਹਾਂਜੀ, ਐ ਸੀਲ ਸੀਲ ਬਿਲਕੁਲ ਬਿਲਕੁਲ, ਵੇਖੋ ਮਿਲਕ ਵੇਨ ਲੱਗੀ ਇਹਨੂੰ ਕਿੱਦਾਂ ਦੀ
ਇਹ ਦੂਜੀ ਲੱਗੀ ਪੈਪ ਨਾ ਕਰਨ ਬਾਈ, ਦੱਸੋ ਕਿਹੜੀ ਪੈਪ ਲੱਗੀ ਭਾਈ ਜੀ, ਤੁਸੀਂ ਦੱਸੋ ਜਰਾ।
ਦੁੱਧ ਵਾਲੀ ਲੱਗੀ ਵੀਰ ਜੀ, ਦੁੱਧ ਵਾਲੀ ਪੈਪ।
ਵਧੀਆ ਦੁੱਧ ਵਾਲੀ ਦੂਜੀ ਇਹ ਇਹ ਪੈਪ ਉਹ ਲੱਗੀ ਦਿੱਲੀ ਬਾਂਦਰ ਤਾਰਾਂ ਦੇ ਫਿਰਦੇ ਨਾ ਮੋੜੇ ਮੋੜੀਆਂ।
ਦੁੱਧ ਵਾਲੀ, ਐ ਠੰਡੀ ਸੀਲ ਝੋਟੀ। ਹਾਂਜੀ ਹਾਂਜੀ ਹਾਂਜੀ, ਉਹ ਮਜੀਠੇ ਪੈਪ ਨਹੀਂ ਪੈਣ ਦੀ ਇੱਧਰ ਨੂੰ, ਉਹ ਵੇਖਾ ਥੱਲੇ ਨੀਲਾ ਜਿਹਾ ਜਿਹੜਾ ਬੜਾ ਉਹ ਪੈਪ ਲੱਗਾ ਜੇ ਇਹਨੂੰ।
ਆਹੋ ਆਹੋ, ਉਹ ਪੈਪਾਂ ਪਈਆਂ ਆ। ਸਹੀ ਗੱਲ ਜੀ।
ਹਾਂਜੀ ਹਾਂਜੀ ਹਾਂਜੀ, ਬਾਕੀ ਐ ਸੀਲ ਠੰਡੀ, ਪਹਾੜਾ ਪਾ ਕੇ ਜਿੱਦਾਂ ਮਰਜ਼ੀ ਚੋ।
ਵਧੀਆ ਭਾਈ ਕਹਿੰਦਾ ਪੈਂਹਠ ਹਜ਼ਾਰ ਦੀ ਦੇਣੀ ਆ। ਬਹੁਤ ਸੋਹਣੀ ਠੰਡੀ ਤੇ ਲੇਵਾ ਲੁਵਾ ਥਾਣਾ ਜਗਾੜ ਵੇਖੋ ਕੀ ਆ, ਨਾਲਾਂ ਨੂੜਾਂ ਪੂਰੀਆਂ ਜਗਨ ਦੀਆਂ ਤੇ ਸੋਹਣੀ ਬ੍ਰਾਂਡ ਪੀਸ ਵੱਡਾ
ਹਾਂਜੀ ਹਾਂਜੀ, ਬਿਲਕੁਲ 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 ਜੀ, ਵੱਡਾ ਬੰਬ।
ਟਰੱਕ ਆਇਆ ਤੇ ਸੇਵਾ ਸੁਵਾ ਕਹਿੰਦੇ ਚੰਗੀ ਰਜੀਆਂ ਕੀਤੀ
ਹਾਂਜੀ
ਕੱਦ ਵਜਨ ਬੜਾ ਵੀਰ ਜੀ,
ਹੈ ਨਾ।
ਹਾਂਜੀ,
ਸਹੀ ਗੱਲ, ਕੱਦ ਕੁੱਦ ਬੜਾ ਦੇਖੋ, ਬੋਡੀ ਬਾੜੀ ਪੂਰੀ ਲਿਸ਼ਕੰਦੀ ਹੈ ਝੋਟੀ ਦੀ।
ਬਿਲਕੁਲ ਬਿਲਕੁਲ, ਐ ਪੂਰੀ ਵੱਡੀ ਮੈਂ ਆ ਕੇ।
ਠੀਕ ਆ, ਸਾਡਾ ਬੱਚੇ ਦਾ ਹੇਜ ਕੀਤਾ, ਗੱਲ ਕੋਈ ਨਹੀਂ।
ਹਾਂਜੀ ਹਾਂਜੀ ਹਾਂਜੀ, ਹਾਂ ਪੂਰੀ ਵਧੀਆ ਵੀਰ,
ਉਹ ਪਹਾੜੇ ਦੇ ਮਿਲ ਜਾਂਦੀ ਆ,
ਥਾਪੀ ਮਾਰ ਕੇ ਵੀਰ ਜੀ ਥੱਲੇ ਬਾਈ,
ਥਾਪੀ ਮਾਰ ਕੇ ਤੇ ਬਹਿ ਜਾ।
ਥਾਪੀ ਮਾਰ ਕੇ ਪਾੜਾ
ਹਾਂਜੀ ਹਾਂਜੀ ਹਾਂਜੀ,
ਥਾਪੀ ਮਾਰ ਕੇ ਥੱਲੇ ਬਾਈ।
ਪਾ ਕੇ ਥਾਪੀ ਮਾਰ ਕੇ।
ਹਾਂਜੀ,
ਥਾਪੀ ਮਾਰ ਕੇ।
ਠੀਕ ਜੀ, ਥਾਪੀ ਮਾਰ ਕੇ ਪੜੇ ਥੱਲੇ।
ਪਹਾੜਾ ਪਾਓ, ਥਾਪੀ ਮਾਰ ਕੇ ਥੱਲੇ ਬਾਈ, ਮਾਸਾ ਨਹੀਂ ਲੈਂਦੀ।
ਹਾਂਜੀ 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 ਹਾਂਜੀ,
ਹਾਂ, ਕੋਈ ਟੀਕਾ ਟੂਕਾ ਨਹੀਂ ਦਿੰਦੀ।
ਨਾ ਨਾ, ਟੀਕਾ ਨਹੀਂ।
ਨਾ ਨਾ ਨਾ, ਵੈਸੇ ਜੇ ਕੋਈ ਇੱਕ ਕਿਸੇ ਦੇ ਘਰ ਜਾ ਕੇ ਅਵਲ ਤੇ ਕੋਈ ਇਦਾਂ ਦੀ ਗੱਲ ਹੈ ਨਹੀਂ ਆ, ਐ ਪੂਰੀ ਸੀਲ ਠੰਡੀ, ਅਸੀਂ ਤੇ ਪਹਾੜਾ ਪਾ ਕੇ ਚੋਣ ਡੇ ਆ।
ਠੀਕ ਜੀ, ਹਾਂ ਠੀਕ ਠੀਕ ਜੀ, ਝਾੜਾ ਪਾ ਕੇ ਠੀਕ ਆ।
ਹਾਂਜੀ ਹਾਂਜੀ, ਪੂਰੀ ਐ ਸੀਲ ਠੰਡੀ ਜੇ।
ਉਹ ਇੱਕ ਦੋ ਇੱਕ ਦੋ ਦਿਨ ਕਰੀ ਚੱਕਰ ਨਹੀਂ ਕੋਈ।
ਹਾਂਜੀ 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 ਹਾਂਜੀ, ਆਹ ਵੇਖ ਲਓ, ਇੱਕ ਆ ਵੀ ਝੋਟੀ ਕਿੱਡੀ ਵਧੀਆ ਝੋਟੀ ਪਹਿਲਾਂ।
ਹਾਂ, ਪੂਰੀ ਕਾਲੀ ਬੰਬ ਝੋਟੀ ਆ ਹਨਾ। ਤੇ ਇੱਕ ਆ ਵੀ ਵੇਖੋ ਗਾਲੀ ਪਈ ਹੈ, ਠੰਡੀ ਸੀਲ ਝੋਟੀ ਪੂਰੀ ਵਧੀਆ।
ਹਾਂਜੀ ਬਿਲਕੁਲ,
ਅੱਖ ਉੱਖ ਬਹੁਤ ਸੋਹਣੀ ਲੱਗੀ, ਟੈਗ ਟੂਕ ਪਿਆ, ਸਰਚ ਕਰ ਸਕਦਾ ਮੇਰਾ ਵੀਰ ਭਰਾ ਜਿਹੜਾ ਵੀ ਜਿਹਨੇ ਖੜਨੀ ਵੀਰ ਨੇ।
ਹਾਂਜੀ
ਬਹੁਤ ਸਾਫ ਝੋਟੀ, ਲੇਵਾ ਲੂਵਾ ਪੂਰਾ ਘੈਂਟ ਏ, ਸੱਜਰਾ ਵਾਂਗੂ ਲੇਵਾ ਲੱਗਾ ਹਨਾ ਪੂਰੀ ਗਾਂ।
ਬਿਲਕੁਲ। ਸੱਜਣਾ ਨੂੰ ਮੈਂ ਕਹਿੰਦਾ ਗਾਂ ਦੀ ਗੱਲ ਆ ਕੇ ਵੀਰ, ਝੋਟੀ ਕੋ ਦੁੱਧ ਵੈਸੇ ਗਿਆਰਾਂ ਬਾਰਾਂ ਕਿਲੋ ਆ, ਚਲੋ ਝਿੱਗ ਝੁੱਗ ਵਾਲਾ, ਪਰ ਜਿਹੜਾ ਠੰਡਾ ਕਰਕੇ ਅਸੀਂ ਆਨੇ ਆ ਨਾ, ਦਸ ਕਿਲੋ ਕੋਈ ਜਿੱਦਾਂ ਮਰਜ਼ੀ ਕੰਡੇ ਤੇ ਰੱਖ ਕੇ ਮਿਲ ਲੇ, ਦਸ ਕਿਲੋ ਦੁੱਧ ਹੋਊਗਾ ਝੋਟੀ ਕੋ।
ਹਾਂ ਹਾਂ, ਠੀਕ, ਸਹੀ ਗੱਲ ਜੀ। ਠੀਕ। ਤੇ ਆ ਪਸ਼ੂ ਬਾਈ ਕੋਲ ਬਹੁਤ ਸੋਹਣੇ, ਲਾਈਕ ਕਮੈਂਟ ਸ਼ੇਅਰ ਦਬ ਕੇ ਕਰਿਓ ਮੇਰੇ ਭਰਾ ਭੈਣਾਂ।
ਹਾਂਜੀ ਵੀਰ ਜੀ, ਹਾਂਜੀ
ਤੇ ਬਹੁਤ ਵਧੀਆ ਪਸ਼ੂ ਆ। ਤੇ ਕੱਲ ਵੀਰ ਨੇ ਫੇਰ ਪਸ਼ੂ ਆ ਜਾਣੇ ਆ, ਤੇ ਜੇ ਸ਼ਾਮ ਨੂੰ ਵੀਡੀਓ ਬਣੂਗੀ ਠੀਕ ਹੈ, ਨਹੀਂ ਕੱਲ ਫੇਰ ਪਰਸੋਂ ਤੱਕ ਤੁਹਾਡੇ ਕੋਲ ਹਾਜ਼ਰ ਹਾਜ਼ਰ ਹੋਵਾਂਗੇ ਹਨਾ।
ਵੀਰ ਜੀ, ਝੋਟੀਆਂ ਲਈਆਂ ਬਾਹਰ ਕੋਈ ਤੇ? ਹਾਂਜੀ ਹਾਂਜੀ ਹਾਂਜੀ, ਝੋਟੀਆਂ ਲਈਆਂ ਕੋਈ ਬਾਹਰ ਵੱਡੀਆਂ ਤਿੰਨ ਚਾਰ, ਐ ਵੱਡੀਆਂ ਬੰਬ ਪੀਸ ਜਿਹੜੇ ਜੇ।
ਹਾਂਜੀ ਹਾਂਜੀ, ਠੀਕ ਠੀਕ ਜੀ।
ਹਾਂਜੀ ਹਾਂਜੀ ਵੀਰ ਜੀ, ਸਾਹ ਵਧੀਆ ਵਧੀਆ ਵੀਰ ਜੀ, ਸਾਹ ਵਧੀਆ
ਤੇ ਹੋਰ ਸੁਣਾਓ, ਸਿੱਧਾ ਕਾਇਮ ਆ ਜੀ? ਠੀਕ ਠਾਕ ਜੀ?
ਵਧੀਆ
ਵਧੀਆ ਜੀ,
ਹੋਰ ਬਾਈ ਜੀ ਵਧੀਆ?
ਵਧੀਆ ਵਧੀਆ।
ਸਾਹ ਵਧੀਆ ਵਧੀਆ, ਕਿਰਪਾ ਜੀ ਬੜੀ।
ਹਾਂ
ਹਾਂਜੀ ਹਾਂਜੀ, ਬਾਕੀ ਵੀਰ ਜੀ ਆਪਣਾ ਮਾਣੇ ਬਾਈ ਦਾ ਨੰਬਰ ਆ ਜਿੰਨੇ ਮੇਰੇ ਵੀਰ ਨੇ ਕਿੰਨੇ ਲੈਣੇ ਉਹ ਤੇ ਫੋਨ ਕਰ ਸਕਦਾ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ।
ਹਾਂ ਹਾਂਜੀ, ਠੀਕ ਜੀ, ਠੀਕ ਜੀ,
ਹਾਂਜੀ, ਇੱਕ ਵਾਰੀ ਫੇਰ ਬੋਲ ਦਿੰਦੇ, ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ।
ਠੀਕ ਹੈ। ਪਿੰਡ ਭੋਮਾ ਤੇ ਹਾਂ ਠੀਕ ਹੈ, ਮਜੀਠਾ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਆਪਣਾ ਮਜੀਠਾ। ਹਾਂਜੀ ਹਾਂਜੀ।
ਤੇ ਲਾਈਕ ਕਮੈਂਟ ਸ਼ੇਅਰ ਦੱਬ ਕੇ ਭੋਲੂ ਜੀ, ਹਨਾ,
ਹਾਂਜੀ ਹਾਂਜੀ, ਦੱਬ ਕੇ ਦੱਬ ਕੇ ਵੀਰ ਜੀ,
ਆ ਸ਼ੇਰ ਪੱਕਾ।
ਦੱਬ ਕੇ ਜਰਾ
ਦੱਬ
ਹਾਂਜੀ ਹਾਂਜੀ
ਖਿੱਚ ਕੇ ਕਿਉਂ ਕਰਨ ਬਾਈ।
ਦੱਬ ਕੇ ਕਰਿਓ। ਵੀਰ ਨੇ ਪਹਿਲੀ ਵਾਰ ਵੀਡੀਓ ਪਾਈ ਮਾਣੇ
ਹਾਂਜੀ ਹਾਂਜੀ।
ਤੇ ਤੇ ਵੀਰ ਕਿੱਥੋਂ
ਵੀਰ ਦੀ,
ਹਾਂ,
ਆਇਆ? ਪਿਆਰ ਇਹ ਪਿਆਰ ਹੁੰਦਾ, ਪਿਆਰ ਕਰਕੇ ਚੱਲਿਆ ਜਾਂਦਾ ਕਿਸੇ ਨਾਲ।
ਸਹੀ ਗੱਲ ਜੀ,
ਉਦਾਂ ਅੱਜ ਕੱਲ੍ਹ ਟਾਈਮ ਕਿਤੇ ਹਨਾ ਬਾਈ ਜੀ?
ਪਿਆਰ ਕਰਕੇ ਬੜੀ ਦੂਰੋਂ ਆਇਆ ਵੀਰ।
ਸਹੀ ਗੱਲ ਜੀ।
ਸਹੀ ਗੱਲ ਹੈ ਯਾਰ, ਕੋਈ ਦੁਨੀਆ ਬਿਜੀ ਆ ਤੇ ਵਾਹਿਗੁਰੂ ਪਿਆਰ ਬਣਾਈ ਰੱਖੇ ਭਰਾਵਾਂ ਵਿੱਚ, ਚੜ੍ਹਦੀ ਕਲਾ ਰੱਖੇ।
ਹਾਂਜੀ, ਸਹੀ ਗੱਲ ਜੀ।
ਤੇ ਵੀਰ ਦੇ ਨਾਂ ਦੇ ਤੇ ਕਰਨ ਬਾਈ ਨਾਂ ਦੇ ਕਮੈਂਟ ਲਾਈਕ ਤੇ ਭੋਲੂ ਨਾਂ ਦੇ ਕਮੈਂਟ ਲਾਈਕ ਚੱਲਣੇ ਅੱਜ, ਠੀਕ ਨਾ?
ਹਾਂ, ਸਹੀ ਗੱਲ ਜੀ। ਚਲੋ ਠੀਕ।
ਤੇ ਬਾਈ ਦੀ ਯਾਰੀ ਪਿਆਰ ਆ, ਮੁਹੱਬਤ ਆ।
ਹਾਂਜੀ, ਪੂਰਾ ਪਿਆਰ ਆ ਕਿ ਮੈਂ ਕਹਿੰਦਾ ਵੀਰ ਜੀ ਭਰਾਵਾਂ ਨੂੰ ਵੀ ਵੱਧ ਕੇ ਆ।
ਠੀਕ ਹੈ, ਠੀਕ ਆ। ਤੇ ਰਿਸ਼ਤੇਦਾਰੀ ਆ, ਪਿਆਰ ਆ, ਭਰਾ ਆ ਸਾਰੇ ਬੰਨੇ।
ਹਾਂਜੀ ਹਾਂਜੀ, ਪੂਰਾ ਐ ਪ੍ਰੇਮ ਪਿਆਰ ਜੇ। ਹਾਂਜੀ ਹਾਂਜੀ, ਸਾਰੇ ਵੀਰ ਭਰਾ ਆਪਣੇ ਆ ਵਧੀਆ, ਬਾਕੀ ਕੰਮ ਕਰਨ ਡੇ ਆ।
ਠੀਕ ਹੈ, ਸਾਰੇ ਵਧੀਆ ਵਧੀਆ।
ਹਾਂਜੀ ਹਾਂਜੀ, ਸਾਰੇ ਵਧੀਆ ਵੀਰ ਭਰਾ।
ਠੀਕ ਠੀਕ ਹੈ, ਚਲੋ ਬਾਈ ਸਤਿ ਸ੍ਰੀ ਅਕਾਲ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।